ਆਪ ਐਮਪੀ ਅਮਰਵਿੰਦਰ ਸਿੰਘ ਕਾਂਗੜਾ ਰਵਨੀਤ ਬਿੱਟੂ ਨੂੰ ਕਹਿਣਾ ਕਿ ਏਸੀ ਕਮਰਿਆਂ 'ਚ ਬੈਠ ਦੇਣ ਨਾਲੋਂ ਚੰਗਾ ਇਹ ਛੱਡ ਕੇ ਆਓ ਤੇ ਨੰਗਲ ਡੈਮ ਤੇ ਪੰਜਾਬ ਦੇ ਪਾਣੀਆਂ ਦੀ ਰਾਖੀ ਕਰੋ ਪੰਜਾਬ ਭਾਜਪਾ ਦਾ ਇੱਕ ਵੀ ਲੀਡਰ ਪੰਜਾਬ ਦੇ ਹੱਕ ਵਿੱਚ ਬੋਲਣ ਲਈ ਕੋਈ ਤਿਆਰ ਨਹੀਂ ਹੈ। ਰਵਨੀਤ ਬਿੱਟੂ ਜੀ ਦਿੱਲੀ ਦੇ ਏਸੀ ਕਮਰਿਆਂ 'ਚ ਬੈਠ ਕੇ ਫੋਕੀ ਜਿਹੜੀ ਪੰਜਾਬ ਨਾਲ ਹਮਦਰਦੀ ਦਿਖਾ ਰਹੇ ਉਹਨੂੰ ਛੱਡੋ। ਜੇ ਵਾਕਈ ਪੰਜਾਬ ਦੇ ਪ੍ਰਤੀ ਕੋਈ ਹਮਦਰਦੀ ਹੈ ਪੰਜਾਬ ਦੇ ਪਾਣੀਆਂ ਦੀ ਅਗਰ ਫਿਕਰ ਹੈ ਤੇ ਭਗਵੰਤ ਸਿੰਘ ਮਾਨ ਵੰਗੂ ਆ ਕੇ ਡੈਮ ਤੇ ਨੰਗਲ ਡੈਮ ਤੇ ਆ ਕੇ ਪੈਰਾਡਾ ਤਾਂ ਤੇ ਅਸੀਂ ਮੰਨਿਏ ਵੀ ਤੁਹਾਨੂੰ ਪੰਜਾਬ ਨਾਲ ਕੋਈ ਹਮਦਰਦੀ ਹੈ ਪੰਜਾਬ ਦਾ ਦਰਦ ਹੈ ਸ਼ਰੇਆਮ ਤੁਹਾਡੀ ਪਾਰਟੀ ਸ਼ਰੇਆਮ ਤੁਹਾਡੀ ਭਾਜਪਾ ਦੀ ਸਰਕਾਰ ਦੇ ਇਸ਼ਾਰਿਆਂ ਤੇ ਬੀਬੀਐਮਬੀ ਦੇ ਅਫਸਰ ਪੰਜਾਬ ਦਾ ਪਾਣੀ ਲੱਟਣ ਨੂੰ ਫਿਰ ਤੇ ਔਰ ਸਾਡੇ ਮਾਣਯੋਗ ਮੁੱਖ ਮੰਤਰੀ ਜੀ ਨੂੰ ਜਾ ਕੇ ਉਥੇ ਪਹਿਰਾ ਦੇਣਾ ਪੈ ਰਿਹਾ ਇਸ ਤੋਂ ਵੱਧ ਤਕਾ ਕੀ ਹੋ ਸਕਦਾ ਪੰਜਾਬ ਨਾਲ ਸਾਰੇ ਹੱਦਾ ਤੁਸੀਂ ਔਰ ਤੁਹਾਡੀ ਕੇਂਦਰ ਸਰਕਾਰ ਨੇ ਪਾਰ ਕਰਤੀਆਂ ਪੰਜਾਬ ਬੀਜੇਪੀ ਚੋਂ ਇੱਕ ਵੀ ਲੀਡਰ ਬੋਲਣ ਨੂੰ ਤਿਆਰ ਨਹੀਂ ਹੈ ਕਿ ਤੁਸੀਂ ਪੰਜਾਬ ਦਾ ਪਾਣੀ ਨਹੀਂ ਪੀਤਾ ਤੁਹਾਨੂੰ ਪੰਜਾਬ ਦੇ ਪਾਣੀਆਂ ਦੀ ਕੋਈ ਫਿਕਰ ਨਹੀਂ ਹੈ ਰੋਜ਼ ਇੱਕ ਬਿਆਨ ਦੇ ਦਿੰਦੇ ਹੋ ਕਿ ਇੱਕ ਬੂੰਦ ਨਹੀਂ ਜਾਣ ਦੇਵਾਂਗੇ ਉਧਰ ਤੁਹਾਡੇ ਅਫਸਰ ਜਿਹੜੇ ਆ ਰੋਜ਼ ਆ ਕੇ ਇਲੀਗਲ ਔਰ ਅਨਕਨਸਟੀਚੂਸ਼ਨ ਤਰੀਕੇ ਨਾਲ ਪੰਜਾਬ ਦੇ ਪਾਣੀਆਂ ਤੇ ਡਾਕਾ ਮਾਰਨ ਦੀ ਸਾਜ਼ਿਸ਼ ਕਰਦੇ ਆ ਕੋਸ਼ਿਸ਼ ਕਰਦੇ ਆ ਸਾਡੇ ਅਫਸਰਾਂ ਨੂੰ ਤੰਗ ਕੀਤਾ ਜਾ ਰਿਹਾ ਸਾਡੇ ਅਫਸਰਾਂ ਨੂੰ ਹਟਾਇਆ ਜਾ ਰਿਹਾ ਵੇਖੋ ਇਹ ਡਰਾਮੇਬਾਜ਼ੀ ਛੱਡੇ ਪੰਜਾਬ ਭਾਜਪਾ ਦਾ ਅਗਰ ਥੋੜਾ ਬਾਦ ਵੀ ਪੰਜਾਬ ਦੇ ਪ੍ਰਤੀ ਕੋਈ ਹਮਦਰਦੀ ਆ ਨਾ ਤੇ ਭਗਵੰਤ ਮਾਨ ਜੀ ਵਾਂਗੂ ਮੁੱਖ ਮੰਤਰੀ ਸਾਹਿਬ ਵਾਂਗੂ ਆਓ ਗਰਾਊਂਡ 'ਚ ਆਓ ਨਾ ਪਤਾ ਲੱਗੇ ਇਸ ਤਰ੍ਹਾਂ ਪੰਜਾਬ ਦੇ ਹੱਕਾਂ ਤੇ ਅਸੀਂ ਡਾਕੇ ਨਹੀਂ ਪੈਣ ਦੇਣੇ ਔਰ ਤੁਸੀਂ ਵੀ ਜੇ ਇੱਕ ਬਿਆਨ ਜਾਰੀ ਕਰਕੇ ਜੇ ਤੁਸੀਂ ਸੋਚਦੇ ਹੋਗੇ ਪਾਣੀ ਨਹੀਂ ਜਾਂ ਪਾਣੀ ਤੁਹਾਡੀ ਸਰਕਾਰ ਖੋਣ ਨੂੰ ਦਿਨ ਰਾਤ ਪੂਰਾ ਮਤਲਬ ਇਹ ਹਿਸ ਹੱਦ ਤੱਕ ਜ਼ੋਰ ਲਾ ਰਹੀ ਆ ਪੂਰਾ ਆਡੀ ਦਾ ਜ਼ੋਰ ਲਾਇਆ ਹੋਇਆ ਸੋ ਮੇਰੀ ਬੇਨਤੀ ਹੈ ਰਵਨੀਤ ਬਿੱਟੂ ਜੀ ਪੰਜਾਬ ਦੇ ਲੋਕ ਸਾਰੇ ਸਿਚੁਏਸ਼ਨ ਨੂੰ ਦੇਖ ਰਹੇ ਆ ਪੰਜਾਬ ਦੇ ਲੋਕ ਸਭ ਕੁਝ ਪਛਾਣ ਰਹੇ ਕਿ ਕੌਣ ਪੰਜਾਬ ਦੇ ਪਾਣੀਆਂ ਦਾ ਰਾਖਾ ਹੈ ਕੌਣ ਅਸਲ ਚੰਮਦਰਦ ਹੈ ਤੇ ਕੌਣ ਗद्दार ਹੈ ਤੁਸੀਂ ਪੰਜਾਬ ਦੇ ਪਾਣੀਆਂ ਨਾਲ ਪੰਜਾਬ ਦੇ ਲੋਕਾਂ ਨਾਲ ਆਪਣੀ ਆਪਣੀ ਧਰਤੀ ਮਾਂ ਨਾਲ ਗਦਾਰੀ ਕਰ ਰਹੇ ਹੋ ਪੰਜਾਬ ਦੇ ਲੋਕ ਪੰਜਾਬ ਬੀਜੇਪੀ ਨੂੰ ਸਬਕ ਵੀ ਸਿਖਾਉਣ ਗਏ ਆਲੇ ਠੀਕ